ਨੀ ਦੁਰ ਫਿੱਟੇ ਮੂੰਹ ਮੇਰੇ ਆਖਣ ਦਾ ਤੇ ਤੇਰੇ ਪੋਚੇ ਲਾਉਣ ਦਾ, ਤੇ ਚੱਜੀ ਵੀ ਇਸ ਤਰ੍ਹਾਂ ਲਾਈਦੇ ਨੇ?
ਚੁਗਲੀਆਂ ਹੀ ਕਾਹਦੀਆਂ ਕਰਨੀਆਂ ਵਾ? ਚੁਗਲੀਆਂ ਕਰਨ ਚ ਕੀ ਰੱਖਿਆ ਵਾ?
ਕਮਲੀ ਐ, ਫੋਨ ਵੇਖਣ ਨੂੰ ਤੇ ਚੰਗੀ ਭਲੀ ਐ, ਇਹਨੇ ਜਾਣ ਕੇ ਨਹੀਂ ਫੋਨ ਕੀਤਾ ਹੋਣਾ।
ਮੈਂ ਵੇਖ ਕੇ ਆਉਣਾ ਭਲਾ ਕੀ ਗੱਲ ਹੈ।
ਮੇਰੀ ਗੱਲ ਸੁਣੋ, ਬਹਿ ਜਾਓ ਤੁਸੀਂ ਚੁੱਪ ਕਰਕੇ, ਐਵੇਂ ਕੋਈ ਏਦਾਂ ਉਦਾਂ ਦੀ ਗੱਲ ਮੂੰਹ ਚੋਂ ਨਿਕਲੂਗੀ।
ਮੰਮੀ, ਏਦਾਂ ਕਰੋ, ਤੁਸੀਂ ਬਹੋ ਪ੍ਰਾਹੁਣਿਆਂ ਲਾਗੇ, ਇਹਦੇ ਨਾਲ ਮੈਂ ਕਰਦਾ ਵਾਂ ਗੱਲ, ਦਿਨੋਂ ਦਿਨ ਵੱਧਦੀ ਜਾਂਦੀ ਆ, ਜ਼ਿਆਦਾ ਸਿਰ ਤੇ ਚੜ ਗਈ ਆ।
ਆਹੋ ਆਹੋ, ਜਾ ਜਾ ਕੇ ਤੇ ਕੰਨ ਖਿੱਚ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਵ।
ਤੇ ਮੰਮੀ, ਤੁਸੀਂ ਕਿਹੜੀ ਗੱਲੋਂ ਡਏ ਹੋ ਇੰਨਾ ਰੌਲਾ ਪਾਉਣ?
ਰੌਲਾ ਕਾਹਦਾ ਪਾਉਣਾ? ਗੁਰਲੀਨ ਨੂੰ ਆਖੀਏ ਕੋਈ ਤੇ ਕਰਦੀ ਕੁਝ ਵੇ।
ਕਿਉਂ ਮੰਮੀ, ਕੀ ਹੋ ਗਿਆ ਵਾ?
ਨਵ, ਇਹਨੂੰ ਬਹੂ ਮਾਸਾ ਗੁਰਲੀਨ ਨੂੰ ਮੱਤ ਦੇ ਛੱਡ, ਤੇਰੇ ਨੂੰ ਵੀ ਮਾਸਾ ਸਿਆਣੀ ਹੋ ਜੇ।
ਵੀਰ ਜੀ, ਜਿਹੜੀ ਵੀ ਕੋਈ ਗੱਲ ਕਰਨੀ ਹੋਊਗੀ ਨਾ, ਜੋ ਵੀ ਸਮਝਾਉਣਾ ਹੋਊਗਾ, ਹੁਣ ਬਾਅਦ ਵਿੱਚ ਕਰਦੇ ਰਹੋ। ਉਹਨਾਂ ਦੇ ਸਾਹਮਣੇ ਜ਼ਰੂਰੀ ਤਮਾਸ਼ਾ ਲਾਉਣਾ ਵਾ? ਆਜੋ ਆਣ ਕੇ ਤੇ ਉਹਨਾਂ ਨੂੰ ਮਿਲ ਲਓ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਹੈ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਆਪਣਾ ਵੀ।
ਆ ਵੀ ਥੋੜਾ ਜਿਹਾ ਰਹਿ ਗਿਆ, ਪੀ ਲੈਣੀ ਆ।
ਹਾਏ, ਇੱਥੇ ਠੰਡਾ ਪਿਆ ਸੀ, ਉਹ ਕਿੱਥੇ ਚਲ ਗਿਆ ਵਾ? ਭਾਵੇਂ ਕਿਤੇ ਮੰਮੀ ਨੇ ਰੱਖਤਾ ਹੋਏ। ਹੁਣ ਮੰਮੀ ਬੈਠੀ ਵੀ ਪਰੌਣਿਆਂ ਲਾਗੇ ਆ। ਚੱਲ ਏਦਾਂ ਕਰਨੀ ਆ, ਪਾਣੀ ਪਿਆਲ ਦਿੰਨੀ ਆ ਪਹਿਲਾਂ, ਫਿਰ ਮੰਮੀ ਨੂੰ ਆਵਾਜ਼ ਮਾਰ ਕੇ ਪੁੱਛ ਲਾਂਗੀ ਕਿੱਥੇ ਰੱਖਿਆ ਵਾ, ਫਿਰ ਠੰਡਾ ਪਿਆਲ ਦਾਂਗੀ। ਹਾਏ ਹਾਏ, ਪਾਣੀ ਵੀ ਮੁੱਕ ਗਿਆ ਵਾ, ਤੇ ਹੁਣ ਮੈਂ ਕੀ ਕਰਾਂ? ਹੁਣ ਤੇ ਬੱਤੀ ਵੀ ਨਹੀਂ ਆਉਂਦੀ ਜਿਹੜਾ ਪਾਣੀ ਭਰ ਵੀ ਲੈਣਾ ਵਾ। ਏਦਾਂ ਕਰਨੀ, ਹੁਣ ਗਵਾਂਢੀਆਂ ਵੱਲੋਂ ਭਰ ਕੇ ਲਿਆਉਣੀ ਆ।
ਤੇ ਅਗਮ ਨੂੰ ਨੀ ਨਾਲ ਲੈ ਕੇ ਆਏ?
ਉਹ ਸਕੂਲ ਗਿਆ ਸੀ।
ਉਹ ਲੈ, ਸਕੂਲ ਦੀ ਕਿਹੜੀ ਗੱਲ ਹੈ ਕਿ ਛੁੱਟੀ ਹੋ ਜਾਂਦੀ ਤੇ ਉੱਥੇ ਕੀ ਹੋ ਚੱਲਾ ਏ? ਸਾਰੀ ਉਮਰ ਪੜ੍ਹਨ ਦੀ ਪਈ ਹੈ।
ਆਹੋ, ਤੇ ਹੈ ਵਾ, ਕੋਈ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ਼ੁਕਰ ਆ ਭਾਬੀ ਪਾਣੀ ਲੈ ਕੇ ਆਏ ਹੋ, ਮੈਂ ਤਾਂ ਸੋਚਿਆ ਕਿਤੇ ਖੂਹ ਚੋਂ ਹੀ ਕੱਢਣ ਚਲ ਗਏ ਹੋ ਤੁਸੀਂ।
ਨਵ, ਤੇਰੀਆਂ ਉਹ ਰਹੀਆਂ ਗੱਲਾਂ ਮਜ਼ਾਕ ਵਾਲੀਆਂ।
ਕਵਲ, ਉਹ ਤਾਂ ਠੰਡੇ ਦੀ ਬੋਤਲ ਪਈ ਸੀ ਫਰਿੱਜ ਵਿੱਚ, ਤੂੰ ਉਹ ਲੈ ਕੇ ਆਉਂਦੀ ਓ।
ਮੰਮੀ, ਮੈਂ ਕਿਹਾ ਚੱਲ ਗਰਮੀ ਇੰਨੀ ਹੈਗੀ ਤੇ ਪਹਿਲਾਂ ਪਾਣੀ ਪਿਆ ਦਿੰਦੀ ਆ, ਠੰਡਾ ਨਾ ਬਾਅਦ ਵਿੱਚ ਦੇ ਦੇਣੀ ਆ। ਤੇ ਨਾਲੇ ਮੇਰੀ ਗੱਲ ਸੁਣਿਓ ਤੁਸੀਂ ਆਣ ਕੇ।
ਚੱਲ ਮੈਂ ਆਉਣੀ।
ਹੈਲੋ। ਉਹ ਨਹੀਂ, ਅਸੀਂ ਕਿਤੇ ਗਏ ਆ। ਜਾਣਾ, ਜਾਣਾ ਕਿਉਂ ਨਹੀਂ? ਅੱਛਾ, ਤਿਆਰ ਹੋ ਗਿਆ। ਚੱਲ ਤੂੰ ਰੁਕ, ਬਾਅਦ 10 ਮਿੰਟ ਮੈਂ ਆ ਗਿਆ। ਹਾਂ ਹਾਂ, ਚੱਲ ਠੀਕ ਆ, ਠੀਕ ਆ, ਚੰਗਾ। ਚਲੋ ਠੀਕ ਆ, ਮੈਂ ਨਾ ਚੱਲਦਾ।
ਹਾਂ ਹਾਂ ਭਾਜੀ, ਕਿੱਥੇ? ਹੁਣੇ ਆਏ ਤੂੰ ਤੇ ਇੱਦਾਂ ਜਿੱਦਾਂ ਹੱਥ ਲਾਉਣ ਆਏ ਜੇ ਤੇ।
ਉਹ ਨਹੀਂ, ਮੈਂ ਜਾਣਾ ਕਿਤੇ ਕੰਮ, ਦੱਸਿਆ ਨਵਦੀਪ ਨੂੰ।
ਪੁੱਤ, ਨਹੀਂ, ਚਾਹ ਬਣ ਲੈਂਦੇ, ਪੀ ਕੇ ਜਾਇਓ।
ਉਹ ਨਹੀਂ ਨਹੀਂ ਮੰਮੀ, ਅੱਗੇ ਬੜਾ ਟਾਈਮ ਹੋ ਗਿਆ, ਫਿਰ ਹੀ ਲੇਟ ਹੋ ਜਾਣਾ ਨਵਦੀਪ, ਤੈਨੂੰ ਪਤਾ ਹੀ।
ਕੋਈ ਗੱਲ ਨਹੀਂ, ਫਿਰ ਕੀ ਲੇਟ ਕਿੱਥੇ ਹੋ ਜਾਣਾ ਵਾ? ਜੇ ਕੋਈ ਘੰਟਾ ਡੇਢ ਹੋ ਜਾਊਗਾ ਤੇ ਕੀ ਹੋ ਚੱਲਿਆ ਵਾ?
ਉਹ ਨਹੀਂ ਨਹੀਂ, ਡਿੱਕਣ ਡਿਆ ਮੁੰਡਾ ਮੈਨੂੰ ਤੇ ਮੈਂ ਤਾਂ ਆਇਆ ਇਹਨੂੰ ਛੱਡਣ ਬਸ।
ਚਲੋ ਵੇਖ ਲਓ ਫਿਰ।
ਤੇ ਚਲੋ ਠੀਕ ਆ ਫਿਰ, ਮੈਂ ਨਾ ਚੱਲਦਾ ਵਾਂ।
ਠੀਕ ਠੀਕ।
ਚੰਗਾ ਮੰਮੀ।
ਚੰਗਾ।
ਤੇ ਫਿਰ ਕੱਪੜੇ ਕੁੱਪੜੇ ਪਾ ਲਿਓ ਆਪਣੇ ਧਿਆਨ ਨਾਲ।
ਉਹ ਕੋਈ ਗੱਲ ਨਹੀਂ, ਤੂੰ ਛੱਡ ਦੇ ਟੈਨਸ਼ਨ ਤੇ ਅਗਮ ਨੂੰ ਲੈ ਆਏ ਉੱਥੋਂ ਟਾਈਮ।
ਹਾਂਜੀ, ਕੋਈ ਨਹੀਂ, ਲੈ ਆਵਾਂਗੇ।
ਹਾਏ, ਮੈਂ ਤੇ ਚਾਹ ਧਰੀ ਏ ਤੇ ਭਾਜੀ ਕਿੱਧਰ ਨੂੰ ਤੁਰ ਪਏ ਨੇ? ਹਾਏ, ਭਾਜੀ ਤੇ ਇਕੱਲੇ ਹੀ ਚਲ ਗਏ ਨੇ। ਮੈਨੂੰ ਲੱਗਦਾ ਸਗਾਤ ਜੀ ਨੇ ਰਹਿਣਾ ਹੀ ਹੋ, ਤਾਈਓ ਐਡਾ ਵੱਡਾ ਬੈਗ ਭਰ ਕੇ ਲਿਆਈ ਕੱਪੜਿਆਂ ਦਾ।
ਨਵ, ਭਾਜੀ ਕਿਹੜੇ ਏਡੀ ਜ਼ਰੂਰੀ ਕੰਮ ਚੱਲ ਗਏ ਆ?
ਵੀਰ ਜੀ, ਤੁਹਾਨੂੰ ਪਤਾ ਤੇ ਹੈਗਾ ਹੀ ਹੈ, ਬਾਹਰ ਦਾ ਦੇਣੇ ਬਣਾਉਣ ਤੇ ਇਹਨਾਂ ਦਾ ਮੈਡੀਕਲ ਹੋਣਾ ਵਾ ਤੇ ਦਿੱਲੀ ਜਾਣਾ ਇਹਨਾਂ ਨੇ।
ਅੱਛਾ, ਠੀਕ ਹੈ, ਠੀਕ ਆ। ਚਲੋ ਵਧੀਆ ਇਹ ਵੀ ਆ ਵੀ ਇਹ ਲਾਗੋ ਚਾਗੋ ਨਹੀਂ ਕਿਤੇ ਹੁੰਦਾ ਮੈਡੀਕਲ, ਦਿੱਲੀ ਹੋਣਾ ਸੀ ਜ਼ਰੂਰੀ?
ਪਤਾ ਨਹੀਂ ਵੀਰ ਜੀ ਮੈਨੂੰ ਇਸ ਗੱਲ ਦਾ, ਤੇ ਹਾਲੇ ਹੋਣਾ ਤੇ ਤਿੰਨਾਂ ਚੌਵਾਂ ਦਿਨਾਂ ਨੂੰ ਆ। ਤੇ ਇਹਨਾਂ ਦਾ ਇੱਕ ਦੋਸਤ ਆ ਤੇ ਉਹਦਾ ਕੱਲ ਨੂੰ ਮੈਡੀਕਲ ਹੋਣਾ ਵਾ, ਤੇ ਉਹ ਇਹਨਾਂ ਨੂੰ ਕਹਿੰਦਾ ਕਿ ਚੱਲ ਮੇਰੇ ਨਾਲ, ਨਾਲੇ ਆਪਾਂ ਉੱਥੇ 4 ਦਿਨ ਘੁੰਮਾ ਫਿਰਾਂਗੇ।
ਆ ਹੁੰਦਾ ਹੀ ਆ ਮੁੰਡਿਆਂ ਨੂੰ, ਬਾਹਰ ਗਿਆ ਮੁੜ ਕੇ ਫੇਰ 2-4 ਸਾਲ ਲੱਗ ਜਾਂਦੇ ਆ, ਤੇ ਇਹੋ ਚੱਲ 2-4 ਦਿਨ ਨਾਲ ਘੁੰਮ ਫਿਰ ਲੈਣਗੇ।
ਹਾਂਜੀ, ਇਹੋ ਗੱਲ ਹੀ ਕਹਿੰਦੇ ਸੀ ਉਹ।
ਤੇ ਲੈ ਨਾਲੇ ਮੇਰੀ ਧੀ ਹੁਣ ਰਹੇਗੀ ਨਾ।
ਤੇ ਹੋਰ ਮੰਮੀ, ਰਵਾਂ ਕਿਤੇ?
ਤੇ ਫਿਰ ਮੁੰਡੇ ਦਾ ਕਿੱਦਾਂ?
ਉਹਦੀ ਨਾ ਮੰਮੀ ਤੁਸੀਂ ਫਿਕਰ ਕਰੋ, ਮੈਂ ਉਹਦੇ ਸਕੂਲ ਫੋਨ ਕਰਤਾ ਸੀ ਡਰਾਈਵਰ ਨੂੰ, ਮੈਂ ਕਿਹਾ ਵੀ ਇੱਧਰ ਵਾਲੀ ਜਿਹੜੀ ਬੱਸ ਆ ਨਾ, ਉਹਦੇ ਵਿੱਚ ਬਿਠਾ ਦਿਓ ਅਗਮ ਨੂੰ, ਤੇ ਇੱਥੋਂ ਸਕੂਲ ਉਹਨੂੰ ਘਲਾ ਦਿਆ ਕਰਾਂਗੇ ਜਿੰਨੇ ਦਿਨ ਵੀ ਇੱਥੇ ਰਵਾਂਗੇ।
ਆਹੋ, ਚੱਲ ਇਹ ਵੀ ਠੀਕ ਹੈ।
ਦੀਦੀ, ਮੈਂ ਤੇ ਚਾਹ ਧਰੀ ਤੇ ਭਾਜੀ ਤੁਰ ਵੀ ਗਏ ਨੇ।
ਮੇਰੀ ਗੱਲ ਸੁਣ, ਘੰਟੇ ਬਾਅਦ ਤੇ ਤੇਰਾ ਇੱਕ ਪਾਣੀ ਦਾ ਘੁੱਟ ਆਇਆ ਸੀ ਤੇ ਤੇਰੀ ਚਾਹ ਨੂੰ ਉਡੀਕਦਾ ਰਹਿੰਦਾ, ਉਹਨੂੰ ਫੋਨ ਆਉਣ ਡਏ ਸਨ, ਉਹਨੇ ਕੋਈ ਕੰਮ ਵੀ ਕਰਨਾ ਹੁੰਦਾ ਹੈ। ਤੇ ਨਾਲੇ ਗੱਲ ਸੁਣ ਵੀ ਤੂੰ ਠੰਡੇ ਦੀ ਬੋਤਲ ਸੀ ਫਰਿੱਜ 'ਚ ਪਈ, ਉਹ ਕਿਉਂ ਨਹੀਂ ਲਿਆਈ?
ਮੰਮੀ, ਮੈਂ ਤੇ ਠੰਡਾ ਲੱਗੀ ਲਿਆਉਣ ਤੇ ਫਰਿੱਜ ਵਿੱਚ ਬੋਤਲ ਹੀ ਹੈ ਨੀਗੀ। ਮੈਨੂੰ ਲੱਗਾ ਖਰੇ ਤੁਸੀਂ ਰੱਖਤਾ ਹੋਰ ਕਿਤੇ।
ਨਹੀਂ, ਉੱਥੇ ਪਈ ਸੀ, ਹੈ ਕਿਉਂ ਨਹੀਂ ਬੋਤਲ ਉੱਥੇ?
ਹੈ ਨਹੀਂ ਫਰਿੱਜ ਵਿੱਚ ਬੋਤਲ। ਜੇ ਮੇਰੇ ਤੇ ਨਹੀਂ ਨਾ ਯਕੀਨ, ਆਪ ਜਾ ਕੇ ਵੇਖ ਲਓ। ਤੱਜੇ ਤੇ ਮੈਂ ਤੁਹਾਨੂੰ ਕਹਿਣ ਡਈ ਹਾਂ ਵੀ ਮੇਰੀ ਆਣ ਕੇ ਗੱਲ ਸੁਣੋ, ਤੁਸੀਂ ਵੀ ਇੱਥੋਂ ਉੱਠੇ ਨਹੀਂ ਹੈਗੇ। ਜੇ ਮੈਂ ਪਾਣੀ ਲੱਗੀ ਲਿਆਉਣ ਤਾਂ ਉੱਥੇ ਪਾਣੀ ਵੀ ਮੁੱਕ ਗਿਆ, ਉਧਰੋਂ ਬੱਤੀ ਵੀ ਹੈ ਨਹੀਂ। ਫੇਰ ਮੈਂ ਨਾ ਚਾਚੇ ਕੋਲੋਂ ਪਾਣੀ ਲੈ ਕੇ ਆਈ ਆ, ਤੱਜੇ ਤੇ ਇੰਨਾ ਟਾਈਮ ਲੱਗ ਗਿਆ ਵਾ।
ਤੇ ਤੁਹਾਨੂੰ ਪਤਾ ਨਹੀਂ ਵੀ ਬੱਤੀ ਹੁਣ ਟਾਈਮ ਨਾਲ ਤੁਰ ਜਾਂਦੀ ਹੈ, ਗਰਮੀਆਂ ਦੇ ਦਿਨ ਨੇ, ਕੱਟ ਲੱਗਦਾ ਵਾ, ਤੇ ਟਾਈਮ ਨਾਲ ਟਾਂਚੀ ਭਰ ਲਈਏ। ਆਂਦੀ ਹੋਣੀ ਵੀ ਸ਼ੀਸ਼ੇ ਦੀ ਉਹ ਫੋਨ ਵੇਂਦੀ ਹੈ ਤੇ ਮੈਂ ਕਿਉਂ ਨਾ ਵੇਖਾਂ ਜਾ ਕੇ।
ਮੰਮੀ, ਪਾਣੀ ਤੇ ਮੈਂ ਸਵੇਰੇ ਭਰਿਆ ਸੀ, ਕੀ ਪਤਾ ਉਧਰੋਂ ਹਵੇਲੀ ਵਾਲਾ ਨਿਆਣਿਆਂ ਨੇ ਨਾ ਖੋਲਤਾ ਹੋਏ। ਅੱਗੇ ਵੀ ਇੱਕ ਦਿਨ ਸਾਰਾ ਨਿਆਣਿਆਂ ਨੇ ਪਾਣੀ ਖੋਲਤਾ ਤੇ ਸਾਰਾ ਵਗ ਵਗ ਤੇ ਪਾਣੀ ਮੁੱਕ ਗਿਆ ਸੀ।
ਤੇ ਧਿਆਨ ਰੱਖਿਆ ਕਰੋ ਨਾ, ਛੇਤੀ ਛੇਤੀ ਅੰਦਰ ਨਾ ਆ ਜਾਇਆ ਕਰੋ ਵੀ ਅਸੀਂ ਫੋਨ ਵੇਖ ਲਈਏ ਟਾਈਮ ਨਾਲ।
ਮੰਮੀ, ਹੁਣ ਕਿੰਨਾ ਕੁ ਧਿਆਨ ਰੱਖੀਏ? ਹੁਣ ਹਵੇਲੀ ਵੱਲ ਕਿਹੜਾ ਜਾ ਕੇ ਬੈਠਾ ਰਵੇ? ਪਾਣੀ ਤਾਂ ਉਧਰੋਂ ਹੀ ਮੁੱਕਦਾ ਨਾ, ਨਿਆਣੇ ਹੁਣ ਖੋਲ ਜਾਂਦੇ, ਹੁਣ ਕਿੰਨਾ ਕੁ ਖਿਆਲ ਰੱਖਿਆ ਜਾਏ?
ਤੂੰ ਉਧਰ ਜੀ ਦੌੜੀ ਗਈ ਸੈਂ ਪਾਣੀ ਲੈਣ ਤੇ ਮੈਨੂੰ ਆਣ ਕੇ ਦੱਸਦੀ ਆ ਵੀ ਮੰਮੀ, ਫਰਿੱਜ ਵਿੱਚ ਹੈ ਨਹੀਂ ਠੰਡਾ, ਮੈਂ ਮੁੰਡੇ ਨੂੰ ਘਲਾਉਂਦੀ ਤੇ ਦੁਕਾਨ ਤੋਂ ਲੈ ਆਉਂਦਾ ਬੋਤਲ ਫੜ ਕੇ।
ਤੇ ਹੋਰ ਮੰਮੀ, ਇਹਨਾਂ ਨੇ ਤੇ ਬੇਇੱਜ਼ਤੀ ਕਰਵਾ ਕੇ ਰੱਖਤੀ ਆ, ਮਸਾਂ ਕਿਤੇ ਉਹ ਮੇਰੇ ਨਾਲ ਆਏ ਸੀ।
ਆਹੋ, ਗੱਲ ਤੇ ਧੀਏ ਤੇਰੀ ਠੀਕ ਐ, ਨਾਲੇ ਜਵਾਈ ਭਾਈ ਇਹ ਕਿਹੜਾ ਰੋਜ਼ ਤੁਰਿਆ ਤੇ ਗੱਲੀਂ ਬਾਤੀਂ ਉਹ ਸੁਣਾ ਵੀ ਗਿਆ ਵਾ।
ਤੇ ਹੋਰ ਮੰਮੀ, ਉਹਨੇ ਤੇ ਸੁਣਾਉਣਾ ਹੀ ਆ, ਘੰਟੇ ਬਾਅਦ ਤੇ ਪਾਣੀ ਲੈ ਕੇ ਆਏ ਆ ਤੇ ਆਂਦਾ ਹੋਣਾ ਕਿ ਜੇ ਮੈਂ ਚਾਹ ਪੀਣ ਬਹਿ ਗਿਆ ਤੇ ਫਿਰ ਤੇ ਮੈਨੂੰ ਇੱਥੇ ਸ਼ਾਮਾਂ ਪੈ ਜਾਣੀਆਂ ਵਾ, ਤੇ ਫਿਰ ਉਹਨੇ ਆਪਣੇ ਕੰਮ ਤੇ ਕਿਹੜੇ ਵੇਲੇ ਜਾਣਾ ਸੀ?
ਆਹੋ, ਇਹ ਤੇ ਗੱਲ ਠੀਕ ਐ, ਜਿਹਨੇ ਕੰਮ ਕਰਨਾ ਸੀ ਉਹਨੇ ਕਰਨਾ ਹੀ ਸੀ। ਚੱਲ ਜਾ ਹੁਣ, ਸੁਣਨ ਕੀ ਡਈ ਇੱਥੇ?
ਤੇ ਨਾਲੇ ਮੰਮੀ, ਦੂਜੀ ਭਾਬੀ ਕਿੱਥੇ ਗਈ ਆ? ਉਹ ਨਹੀਂ ਮੱਥੇ ਲੱਗੇ ਹੈਗੇ।
ਇੱਥੇ ਹੀ ਉਹ ਵੀ, ਉਹਨੇ ਕਿੱਥੇ ਜਾਣਾ ਵਾ?
ਮੰਮੀ, ਚਲੋ ਤੁਸੀਂ ਮਾਰੋ ਗੱਲਾਂ ਬਾਤਾਂ ਤੇ ਮੈਂ ਹਵੇਲੀ ਵੱਲ ਵੇਖ ਕੇ ਆਵਾਂ, ਨਿਆਣਿਆਂ ਨੇ ਫੇਰ ਨਾ ਕਿਤੇ ਟੂਟੀ ਖੋਲ ਛੱਡੀ ਹੋਏ। ਇੱਕ ਤੇ ਇਹ ਬੜੀਆਂ ਸ਼ੈਤਾਨੀਆਂ ਕਰਦੇ, ਇਹਨਾਂ ਨੂੰ ਟੋਕ ਕੇ ਰੱਖਿਆ ਕਰੋ ਮਾਸਾ।
ਚੱਲ ਜਾ, ਵੇਖ ਲੈ ਜਾ ਕੇ।
ਤੇ ਮੰਮੀ, ਉਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ ਵੀ ਕੋਈ ਆਇਆ ਵਾ ਤੇ ਮੈਂ ਉੱਠ ਕੇ ਮਿਲ ਹੀ ਲਵਾਂ। ਬਸ ਸਾਰਾ ਦਿਨ ਅੰਦਰ ਹੀ ਵੜੀ ਰਹਿੰਦੀ ਫੋਨ ਲੈ ਕੇ।
ਆਹੋ ਧੀਏ, ਵੇਖ ਲੈ ਹੁਣ ਵੀ ਜਾ ਕੇ, ਬੂਹਾ ਵੱਜਾ ਵਾ ਤੇ ਜਾਂ ਫੋਨ ਵੇਂਹਦੀ ਹੋਣੀ ਤੇ ਜਾਂ ਸੁੱਤੀ ਹੋਣੀ, ਹੋਰ ਉਹਨੇ ਕੀ ਕਰਨਾ ਵਾ? ਇਹ ਆਏ ਗਏ ਦੀ ਉਹਨੂੰ ਨਹੀਂ ਪਛਾਣ ਹੈਗੀ, ਨਹੀਂ ਤੇ ਘਰ ਭੈਣ ਭਰਾ ਆਇਆ ਹੋਏ ਝੱਟ ਪਤਾ ਲੱਗ ਜਾਂਦਾ ਵੀ ਕੋਈ ਆਇਆ ਵਾ।
ਤੇ ਹਾਏ ਹਾਏ ਮੰਮੀ, ਅਗਲਾ ਕੀ ਸੋਚਦਾ ਹੋਊਗਾ? ਇਹਨਾਂ ਦੇ ਵਿਆਹ ਤੋਂ ਬਾਅਦ ਪਹਿਲੀ ਵਾਰ ਇੱਥੇ ਆਏ ਸੀ, ਤੁਸੀਂ ਨਾ ਰਲ ਮਿਲ ਕੇ ਤੇ ਮੇਰੀ ਬੇਇੱਜ਼ਤੀ ਕਰਵਾ ਕੇ ਰੱਖਤੀ ਆ। ਇਹਨੂੰ ਚੰਗਾ ਤੇ ਇੱਥੇ ਮੈਂ ਆਉਂਦੀ ਨਾ। ਤੁਹਾਨੂੰ ਵੀ ਪਤਾ ਵਾ, ਉਹ ਹੁਣ ਵੀ ਸੁਣਾ ਗਏ ਨੇ ਤੇ ਗੱਲੀਂ ਬਾਤੀਂ ਉਹਨਾਂ ਨੇ ਮੈਨੂੰ ਬਾਅਦ ਵਿੱਚ ਵੀ ਸੁਣਾਉਂਦੇ ਹੀ ਰਹਿਣਾ ਵਾ।
ਸੱਚੀ ਪੁੱਛੇਂ ਨਾ ਧੀਏ, ਮੈਂ ਤੇ ਮੁੰਡੇ ਦਾ ਵਿਆਹ ਕਰਕੇ ਨਾ ਤੇ ਦੁਖੀ ਹੋ ਗਈ ਆਂ, ਕਿਤੇ ਡੱਕ ਭੰਨ ਕੇ ਨਹੀਂ ਇਹ ਦੋਹਰਾ ਕਰਦੀ। ਤੇ ਸਵੇਰੇ ਜਦੋਂ ਤੇਰਾ ਫੋਨ ਆਇਆ ਨਾ, ਮਾਰ ਅੰਦਰ ਦੋਵੇਂ ਜਣੀਆਂ ਗੋਡੇ ਨਾਲ ਗੋਡਾ ਜੋੜ ਕੇ ਤੇ ਹੱਸਣ ਡਈਆਂ। ਤੇ ਜਦੋਂ ਮੈਂ ਆਈ ਨਾ, ਮੈਂ ਕਿਹਾ, "ਕੀ ਕਰਨ ਡਈਆਂ?" ਆਂਦੀਆਂ, "ਮੰਮੀ, ਫੋਨ ਵੇਖਣ ਡਈਆਂ ਤੇ ਆਹ ਤੂੰ ਵੀ ਵੇਖ ਲੈ, ਇਹਦੇ ਵਿੱਚ ਨਾ ਸੂਟ ਬੜੇ ਸੋਹਣੇ ਨੇ।" ਤੇ ਮੈਂ ਕਿਹਾ, "ਕਿੰਨੇ ਕਿੰਨੇ ਵਾਲੇ ਨੇ?" ਅਹੇ ਆ ਇੰਨੇ ਦਾ, ਇੰਨੇ ਦਾ, ਤੇ ਅਸੀਂ ਲੈ ਲਈਏ।
ਨਾ ਨਾ ਮੰਮੀ, ਇਹੋ ਜਿਹੀ ਗੇਜ ਨਾ ਇਹਨਾਂ ਨੂੰ ਪਾਇਓ। ਜੇ ਇੱਕ ਵਾਰੀ ਤੁਸੀਂ ਹਾਂ ਕਰਤੀ ਨਾ ਕਿ ਹਾਂ ਲੈ ਲਓ, ਇਹਨਾਂ ਨੇ ਤੇ ਬੈਠੀਆਂ ਨੇ ਆਰਡਰ ਕਰਦੀਆਂ ਰਿਹਾ ਕਰਨਾ ਵਾ ਤੇ ਤੁਹਾਨੂੰ ਉਦੋਂ ਪਤਾ ਲੱਗਿਆ ਕਰਨਾ ਵਾ ਜਦੋਂ ਸੂਟ ਤੁਹਾਡੇ ਘਰ ਆ ਗਿਆ, ਫਿਰ ਤੁਸੀਂ ਕਿੱਦਾਂ ਵਾਪਸ ਕਰ ਦੋਗੇ? ਇਹੋ ਜਿਹੀ ਗੇਜ ਨਾ ਇਹਨਾਂ ਨੂੰ ਪਾਇਓ।
ਇਹ ਤਾਂ ਧੀਏ ਹੁਣ ਮੈਨੂੰ ਪਤਾ ਨਹੀਂ ਨਾ, ਪਰ ਇਹਨਾਂ ਦਾ ਮੈਂ ਮੂੰਹ ਭੰਨਾਂਗੀ। ਗੱਲ ਵੀ ਅੱਜ ਕੱਲ੍ਹ ਇਹੋ ਚੱਲਣ ਡਈ ਏ, ਝੱਟ ਫੋਨਾਂ ਤੇ ਹਰ ਇੱਕ ਚੀਜ਼, ਜੁੱਤੀਆਂ ਮੰਗਾ ਲੈਂਦੀਆਂ, ਸੂਟ ਮੰਗਾ ਲੈਂਦੀਆਂ। ਮੈਂ ਇਹਨਾਂ ਨੂੰ ਇਹ ਆਖਣਾ ਵੀ ਜਿਹੜੇ ਲੰਬਾਰੀਆਂ 'ਚ ਪਏ ਨਾ, ਉਹ ਕੱਢ ਕੇ ਸਵਾਓ, ਬਿਲਕੁਲ ਨਹੀਂ ਫੋਨਾਂ ਤੋਂ ਲੈਣਾ ਕੁਝ ਵੀ।
ਤੇ ਹੋਰ ਮੰਮੀ, ਕੋਈ ਚੀਜ਼ ਨਾ ਲੈਣ ਦਿਓ, ਏਦਾਂ ਤੇ ਇਹਨਾਂ ਨੇ ਸਿਰ ਤੇ ਚੜ੍ਹ ਜਾਣਾ ਵਾ। ਤੇ ਨਿੱਕੀ ਨੂੰ ਨਾ ਨਾਲੇ ਥੋੜਾ ਜਿਹਾ ਟੋਕ ਕੇ ਰੱਖੋ, ਵੱਡੀ ਵੀ ਵਿਗਾੜ ਦੇਣੀ ਇਹਨੇ।
ਕੁਛ ਵੀ ਨਾ ਧੀਏ ਪੁੱਛ, ਤੇਰੇ ਨਾਲ ਹੀ ਦੁੱਖ ਸੁੱਖ ਕਰਨਾ ਵਾ। ਆਹ ਨਿੱਕੀ ਜਿਹੜੀ ਹੈ ਨਾ, ਇਹ ਤੇ ਕਿਤੇ ਕੌਡੀ ਦਾ ਕੰਮ ਨਹੀਂ ਕਰਦੀ ਤੇ ਫੈਸ਼ਨਾਂ ਵਾਲੇ ਉਹ ਲੀੜੇ ਮੰਗਦੀ ਆ।
ਜਿਹੜੇ ਕਿਸੇ ਨੇ ਪਾਏ ਨਾ ਹੋਣ। ਤੂੰ ਮੈਨੂੰ ਇਹ ਦੱਸ ਵੀ ਭਲਾ ਪਿੱਛੇ ਇਹ ਪਾਉਂਦੀ ਰਹੀ ਹੋਏਗੀ?
ਕੀ ਪਤਾ ਮੰਮੀ ਕੀ ਕਰਦੀ ਰਹੀ ਹੈ ਪਿੱਛੇ, ਕੀ ਨਹੀਂ ਕਰਦੀ ਰਹੀ। ਤੇ ਹੁਣ ਤੁਸੀਂ ਮੈਨੂੰ ਇਹ ਦੱਸੋ, ਕੋਈ ਕੰਮ ਕਰਦੀ ਹੈਗੀ ਕਿ ਨਹੀਂ ਕਰਦੀ?
ਕੰਮ ਇਹਨੇ ਸਵਾਹ ਕਰਨਾ ਈ। ਸਵੇਰੇ ਮੈਂ ਇਹਨੂੰ ਆਖਿਆ ਵੀ ਝਾੜੂ ਲਾ ਕੇ ਨਾ ਤੇ ਪੋਚਾ ਲਾ, ਤੇ ਝਾੜੂ ਇਹਨੇ ਲਾਇਆ ਨਾ, ਤੇ ਪੋਚਾ ਲੈ ਕੇ ਤੇ ਕਦੀ ਐਉਂ ਨੂੰ ਲੈ ਗਈ ਤੇ ਕਦੀ ਐਉਂ ਨੂੰ ਲੈ ਗਈ, ਤੇ ਮੈਂ ਵੇਖਾਂ ਇਹਦੇ ਵੱਲ ਨੂੰ ਵੀ ਇਹ ਕੀ ਕਰਨ ਡਈ ਏ।
ਤੇ ਮੰਮੀ, ਤੁਸੀਂ ਲਾਗੇ ਖਲੋ ਕੇ ਲਵਾਉਣਾ ਸੀ ਨਾ।
ਆਹੋ, ਤੇ ਫਿਰ ਮੈਂ ਇਸ ਤਰ੍ਹਾਂ ਹੀ ਕੀਤਾ ਕਿ ਮੈਂ ਕੋਲ ਜਾ ਕੇ ਤੇ ਫਿਰ ਇਹਨੇ ਮੈਨੂੰ ਦੱਸਿਆ, ਤੇ ਐਡੀ ਇਹ ਚਲਾਕ ਈ, ਮੈਨੂੰ ਆਂਦੀ ਹੈ, "ਮੰਮੀ, ਤੁਸੀਂ ਸਾਰੇ ਲਾ ਦਿਓ ਹਾਂ ਤੇ ਮੈਂ ਵੇਖ ਲਵਾਂਗੀ, ਫਿਰ ਮੈਂ ਏਦਾਂ ਲਾਇਆ ਕਰਾਂਗੀ।" ਤੇ ਅੱਗੋਂ ਫਿਰ ਮੈਂ ਇਹ ਆਖਿਆ ਵੀ ਮੇਰਾ ਹੈਗਾ ਟਾਈਮ ਲਾਉਣ ਦਾ? ਮੇਰੇ ਕੋਲ ਤੇ ਅੱਗੇ ਨੀ ਗੋਡਿਆਂ ਤੋਂ ਉੱਠਿਆ ਜਾਂਦਾ, ਚੱਲ ਲਾ ਚੱਲ ਕੇ।
ਮੰਮੀ, ਇਦਾਂ ਹੀ ਇਹ ਤੋਂ ਕੰਮ ਕਰਾਇਆ ਕਰੋ ਦਬਕੇ ਨਾਲ, ਫੇਰ ਹੀ ਇਹਨੇ ਸੂਤਰ ਆਉਣਾ ਵਾ, ਉਦਾਂ ਤੇ ਇਹਨੇ ਵਿਗੜ ਜਾਣਾ ਵਾ। ਤੇ ਹੁਣ ਮੈਂ ਵੇਖਾਂ ਨਾ ਭਲਾ ਜਾ ਕੇ ਵੀ ਕੀ ਕਰਨ ਡਈ ਆ ਮਹਾਰਾਣੀ।
ਜਾ ਵੇਖ ਲੈ ਜਾ ਕੇ।
ਚਾਹ ਤੇ ਪਤਾ ਨਹੀਂ ਭਾਬੀ ਨੇ ਕਦੋਂ ਲੈ ਕੇ ਆਉਣੀ ਆ।
ਆਹੋ, ਤੇ ਗੱਲਾਂ ਬਾਤਾਂ 'ਚ ਧੀਏ ਇਹਨਾਂ ਨੂੰ ਪਤਿਆ ਛੱਡਣਾ ਈ।
ਵੇਖਾਂ, ਨਜ਼ਾਰੇ ਤੇ ਇਹਨਾਂ ਦੇ ਨੇ, ਅਸੀਂ ਤੇ ਬਸ ਜੂਨ ਹੀ ਕੱਟਣ ਆਏ ਆ। ਮਜ਼ੇ ਨਾਲ ਸੁੱਤੇ ਨੇ, ਕੋਈ ਫਿਕਰ ਨਹੀਂ ਵੀ ਕੋਈ ਘਰ ਚ ਆਇਆ ਵਾ, ਕੋਈ ਚਲ ਗਿਆ ਵਾ। ਭਾਬੀ, ਭਾਬੀ ਜੀ।
ਦੀਦੀ ਜੀ, ਤੁਸੀਂ ਆ ਗਏ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ? ਬਹੋ ਤੁਸੀਂ ਇੱਥੇ ਤੇ ਮੈਂ ਪਾਣੀ ਲੈ ਕੇ ਆਈ।
ਨਹੀਂ ਨਹੀਂ, ਪਾਣੀ ਤੇ ਆਪਾਂ ਪੀ ਲਿਆ ਵਾ, ਸਾਨੂੰ ਤੇ ਕਿੰਨਾ ਟਾਈਮ ਹੋ ਗਿਆ ਆਇਆਂ ਨੂੰ।
ਅੱਛਾ ਦੀਦੀ, ਤੁਸੀਂ ਕਿੰਨੇ ਚਿਰ ਦੇ ਆਏ, ਮੈਨੂੰ ਪਤਾ ਹੀ ਨਹੀਂ ਲੱਗਾ। ਤੁਸੀਂ ਇੱਥੇ ਬਹੋ ਤੇ ਮੈਂ ਭਾਜੀ ਨੂੰ ਮਿਲ ਕੇ ਆਈ ਜੀ।
ਕੋਈ ਲੋੜ ਨਹੀਂ ਹੈਗੀ ਜਾਣ ਦੀ, ਭਾਜੀ ਤੇਰੇ ਨਾ ਚਲ ਗਏ ਨੇ, ਹੁਣ ਤੇ ਉਹ ਘਰ ਵੀ ਪਹੁੰਚ ਗਏ ਹੋਣੇ ਆ। ਤੂੰ ਬਹਿ ਜਾ ਤੇ ਸੌਂ ਜਾ, ਕਿਤੇ ਤੇਰੀ ਨੀਂਦ ਨਾ ਖਰਾਬ ਹੋ ਜੇ।
ਦੀਦੀ, ਤੁਸੀਂ ਐਵੇਂ ਗੁੱਸੇ ਹੋਣ ਡੇ, ਮੈਨੂੰ ਨਹੀਂ ਪਤਾ ਲੱਗਾ।
ਨਹੀਂ ਨਹੀਂ, ਮੈਂ ਗੁੱਸੇ ਥੋੜੀ ਹੋਣ ਡਈ ਆਪਣੀ ਭਾਬੀ ਨੂੰ। ਨਾਲੇ ਸਾਰਾ ਕੰਮ ਤੇ ਤੁਹਾਨੂੰ ਕਰਨਾ ਪੈਂਦਾ ਵਾ, ਫਿਰ ਬੰਦਾ ਥੱਕ ਵੀ ਜਾਂਦਾ ਵਾ। ਮੈਂ ਤੇ ਤਾਂ ਕਹਿਣ ਡਈ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਪੈ ਜਾਓ ਲੰਮੇ।
ਦੀਦੀ, ਤੁਸੀਂ ਮੈਨੂੰ ਉਠਾ ਹੀ ਦੇਣਾ ਸੀ, ਭਾਜੀ ਕੀ ਸੋਚਦੇ ਹੋਣਗੇ ਵੀ ਮੈਨੂੰ ਮਿਲਣ ਨਹੀਂ ਆਏ।
ਭਾਜੀ ਨੇ ਕੀ ਸੋਚਣਾ ਵਾ, ਇਹੀ ਸੋਚਦੇ ਹੋਣੇ ਆ ਕਿ ਮੇਰੀ ਸਾਲੇਹਾਰ ਮੈਨੂੰ ਮਿਲਣ ਹੀ ਨਹੀਂ ਆਈ।
ਚਲ ਹੋਰ ਉਹਨਾਂ ਨੇ ਨਹੀਂ ਆਉਣਾ ਤੇ ਦੀਦੀ ਨੂੰ ਘਲਾ ਦਿੰਦੇ। ਤੇ ਮੈਂ ਨਾ ਹੈੱਡਫੋਨ ਜੇ ਕੰਨਾਂ ਨੂੰ ਲਾਏ ਸੀ ਤੇ ਉਹਦੇ ਕਰਕੇ ਮੈਨੂੰ ਆਵਾਜ਼ ਨਹੀਂ ਸੁਣੀ।
ਭੈਣੇ, ਇੱਕ ਤੈਨੂੰ ਮੈਂ ਗੱਲ ਦੱਸਾਂ, ਇਹਨਾਂ ਨੂੰ ਨਾ ਥੋੜਾ ਘੱਟ ਵਰਤਿਆ ਕਰ। ਇਹ ਨਾ ਹੋਏ ਇਹਨਾਂ ਨੂੰ ਸੁਣ ਸੁਣ ਕੇ ਤੇ ਤੇਰੇ ਕੰਨ ਦਾ ਪਰਦਾ ਹੀ ਪਾੜ ਜੇ। ਮੈਂ ਤੈਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ ਅੰਦਰ ਆਣ ਕੇ, ਤੈਨੂੰ ਕੋਈ ਆਵਾਜ਼ ਨਹੀਂ ਸੁਣੀ। ਫਿਰ ਤੇਰੇ ਕੰਨ ਚੋਂ ਆਹ ਲਾਹਿਆ ਤੇ ਫਿਰ ਪਤਾ ਲੱਗਾ ਵੀ ਕੋਈ ਅੰਦਰ ਆਇਆ ਵਾ। ਉਦਾਂ ਤੇ ਤੈਨੂੰ ਕੁਝ ਪਤਾ ਹੀ ਨਹੀਂ ਹੈ ਵੀ ਬਾਹਰ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ।
ਸੱਚੀ ਦੀਦੀ, ਮੈਨੂੰ ਪਤਾ ਹੀ ਨਹੀਂ ਲੱਗਾ। ਤੁਸੀਂ ਬਹੋ ਤੇ ਮੈਂ ਦੀਦੀ ਨੂੰ ਆਹਨੀ ਆ ਵੀ ਵਧੀਆ ਜਿਹੀ ਚਾਹ ਬਣਾਓ।
ਚਾਹ ਤੇ ਉਹ ਡਏ ਨੇ ਬਣਾਉਣ, ਤੁਸੀਂ ਬਸ ਕੱਪਾਂ 'ਚ ਪਾ ਕੇ ਲੈ ਆਓ, ਇੰਨਾ ਹੀ ਬੜਾ ਵਾ।
ਮੰਮੀ, ਤੁਸੀਂ ਮੈਨੂੰ ਉਠਾਇਆ ਨਹੀਂ, ਦੀਦੀ ਦੱਸਣ ਡੇ ਵੀ ਭਾਜੀ ਹੋ ਕੇ ਚੱਲ ਵੀ ਗਏ ਨੇ।
ਇੱਕ ਤੇ ਤੈਨੂੰ ਠਾਲਣ ਵਾਸਤੇ ਚਾਹੀਦਾ, ਤੈਨੂੰ ਇੰਨਾ ਨਹੀਂ ਪਤਾ ਹੈਗਾ ਵੀ ਘਰ ਕੋਈ ਆਇਆ ਗਿਆ ਵਾ ਕਿ ਨਹੀਂ।
ਤਾਂ ਤੇ ਮੰਮੀ ਤੁਹਾਨੂੰ ਕਹਿਣ ਡਈ ਵੀ ਮੈਨੂੰ ਉਠਾ ਦੇਣਾ ਸੀ। ਅੱਜ ਪੋਚੇ ਲਾ ਲਾ ਮੈਂ ਥੱਕ ਹੀ ਗਈ ਤੇ ਫਿਰ ਮੈਂ ਲੰਮੇ ਪਈ ਤੇ ਮੈਨੂੰ ਨੀਂਦ ਆ ਗਈ।
ਮੰਮੀ, ਇੱਧਰ ਆ ਜਾਓ।
ਆਹੇ, ਆਹ ਤੇ ਬੋਤਲ ਫਰਿੱਜ 'ਚ ਪਈ ਸੀ, ਇੱਥੇ ਕਿੱਦਾਂ ਆ ਗਈ ਏ? ਨਵ, ਤੂੰ ਮੇਰੀ ਧੀ ਬਹਿ, ਮੈਂ ਗਲਾਸੀ ਲਿਆਉਣੀ ਆ ਪੀਣ ਲਈ।
ਮੰਮੀ, ਆ ਜਾਓ, ਇੱਥੇ ਬਹਿ ਜਾਓ ਤੁਸੀਂ, ਲੋੜ ਨਹੀਂ ਕੋਈ ਵੀ ਗਲਾਸੀ ਲਿਆਉਣ ਦੀ, ਬੋਤਲ ਤੇ ਖਾਲੀ ਏ।
ਆਹੇ, ਖਾਲੀ ਕਿੱਦਾਂ ਹੋ ਗਈ ਏ?
ਮੈਨੂੰ ਮੰਮੀ ਕੀ ਪਤਾ।
ਆ ਭਰੀ ਬੋਤਲ ਸੀ, ਗਲਾਸੀ ਕਿ ਇਹਦੇ ਚੋਂ ਕੱਢਿਆ ਸੀ। ਇਹਦਾ ਕਿਤੇ ਢਿੱਡ ਹੈ ਕਿ ਟੋਇਆ ਵਾ? ਮੈਨੂੰ ਤੇ ਅੱਜ ਨਾ ਨਾ ਵਾ ਪੋਚੇ ਲਾਉਣਾ ਵੀ ਮਹਿੰਗੇ ਪਏ ਨੇ।
ਮੰਮੀ, ਇੱਥੇ ਮੇਰੇ ਨਾਲ ਜੋ ਦੇ ਉਹ ਗੱਲਾਂ ਕਰਨਾ, ਮਾਰੋ ਹਾਂ ਆਵਾਜ਼ ਨੂੰ ਤੇ ਖਿੱਚੋ ਇਹਦੇ ਕੰਨ, ਪਤਾ ਲੱਗੇ ਇਹਨੂੰ।
ਗੁਰਲੀਨ, ਇੱਧਰ ਆ, ਮੇਰੀ ਗੱਲ ਸੁਣ।
ਆ ਗਈ ਮੰਮੀ, ਇੱਕੋ ਮਿੰਟ। ਦੀਦੀ, ਤੁਸੀਂ ਪੀਣਾ ਚਾਹ ਤੇ ਮੈਂ ਆ ਗਈ। ਹਾਂਜੀ ਮੰਮੀ, ਦੱਸੋ।
ਦੱਸਣਾ ਮੈਂ ਕੀ ਹੈ, ਤੇਰਾ ਦਿਮਾਗ ਕੰਮ ਦਿੰਦਾ ਕਿ ਨਹੀਂ?
ਕੀ ਗੱਲ ਹੋਈ ਮੰਮੀ?
ਆ ਬੋਤਲ ਭਰੀ ਸੀ ਸਾਰੀ, ਤੂੰ ਹੀ ਪੀ ਗਈ ਹੈ।
ਇੰਨਾ ਕੁ ਮੰਮੀ ਹੈਗਾ ਸੀ ਇਹਦੇ ਵਿੱਚ।
ਆਏ ਹਾਏ ਨੀ ਤੇਰਾ ਭਲਾ ਹੋ ਜੇ, ਚਾਰ ਪੰਜ ਪਰੌਣੇ ਭੁਗਤ ਜਾਂਦੇ ਨੇ। ਜੇ ਮੈਂ ਤੈਨੂੰ ਆਖਿਆ ਵੀ ਮੁੰਡੇ ਨੂੰ ਫੋਨ ਕਰਦੇ ਵੀ ਉਹਨਾਂ ਨੇ ਆਉਣਾ ਤੇ ਚਾਹ ਪਾਣੀ ਦਾ ਸਮਾਨ ਲੈ ਆਵੇ, ਤੂੰ ਉਹ ਵੀ ਨਹੀਂ ਕੀਤਾ ਤੇ ਆਹ ਘਰ ਠੰਡਾ ਹੀ ਇਹ ਵੀ ਸਾਰਾ।
ਉਹ ਮੰਮੀ, ਮੈਨੂੰ ਚੇਤਾ ਭੁੱਲ ਗਿਆ, ਮੈਂ ਪੋਚੇ ਲਾਉਣ ਡੈ ਪਈ ਹਾਂ।
ਚੇਤਾ ਤੈਨੂੰ ਭੁੱਲ ਗਿਆ, ਪੀਣ ਦਾ ਤੈਨੂੰ ਚੇਤਾ ਆ ਗਿਆ। ਤੂੰ ਤਾਂ ਨਾ ਮੇਰੀ ਸਭਨੀ ਪਾਸੇ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ ਹੈ। ਜਵਾਈ ਭਾਈ ਕੀ ਆਖੇਗਾ, ਉਦਾਂ ਹੀ ਤੁਰ ਗਿਆ ਪਾਣੀ ਦਾ ਘੁੱਟ ਪੀ ਕੇ ਸੜਿਆ ਬਲਿਆ।
ਮੰਮੀ, ਤੁਸੀਂ ਤਾਂ ਇਦਾਂ ਗੁੱਸੇ ਹੋਣ ਡੇ ਤੇ ਮੈਂ ਘੁੱਟ ਠੰਡਾ ਹੀ ਪੀ ਲਿਆ ਵਾ।
ਮੰਮੀ, ਤੁਸੀਂ ਚੁੱਪ ਕਰ ਜਾਓ, ਇਹਦੇ ਨਾਲ ਮੈਂ ਕਰਦਾ ਗੱਲ। ਚੱਲ ਇੱਧਰ ਆ।
ਮੰਮੀ, ਹੁਣ ਮਜ਼ਾ ਆਊਗਾ। ਮੈਂ ਤਾਂ ਕਹਿੰਦੀ ਤੁਸੀਂ ਵੀ ਮਗਰੇ ਜਾਓ ਤੇ ਬਲਦੀ ਤੇ ਹੋਰ ਤੇਲ ਪਾਓ, ਫਿਰ ਮਜ਼ਾ ਆਊਗਾ।